ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਪਿੰਡ ਨਡਾਲੋਂ, ਜ਼ਿਲ੍ਹਾ ਹੁਸ਼ਿਆਰਪੁਰ, ਜਿੱਥੇ ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਦਾ ਜਨਮ ਸਥਾਨ ਗੁਰਦੁਆਰਾ ਸਾਹਿਬ ਬਣ ਰਿਹਾ ਹੈ। ਬਾਬਾ ਨਿਧਾਨ ਸਿੰਘ ਜੀ, ਤੁਸੀਂ ਜਾਣਦੇ ਹੋ, ਜਿਹੜੀ ਸੰਗਤ ਹਜ਼ੂਰ ਸਾਹਿਬ ਗਈ ਹੈ, ਉਹ ਚੰਗੀ ਤਰ੍ਹਾਂ ਰਿਲੇਟ ਕਰਨਗੇ ਇਸ ਗੱਲ ਨੂੰ। ਜਦੋਂ ਅਸੀਂ ਹਜ਼ੂਰ ਸਾਹਿਬ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਉੱਥੇ ਗੁਰਦੁਆਰਾ ਲੰਗਰ ਸਾਹਿਬ, ਉਹ ਜਿਹੜੀ ਸੇਵਾ ਸ਼ੁਰੂ ਹੋਈ ਸੀ, ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਦੇ ਹੱਥੋਂ ਹੋਈ ਸੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਵਰ ਦਿੱਤਾ ਸੀ, "ਖੀਸਾ ਤੇਰਾ, ਹੱਥ ਤੇਰਾ, ਖੀਸਾ ਮੇਰਾ।" ਤੇ ਉੱਥੇ ਬਾਬਾ ਨਿਧਾਨ ਸਿੰਘ ਜੀ ਨੇ ਗੁਰਦੁਆਰਾ ਲੰਗਰ ਸਾਹਿਬ ਦੀ ਸਥਾਪਨਾ ਕੀਤੀ ਸੀ। ਇਹ ਉਹ ਬਾਬਾ ਨਿਧਾਨ ਸਿੰਘ ਜੀ ਦਾ ਜਨਮ ਸਥਾਨ ਗੁਰਦੁਆਰਾ, ਪਿੰਡ ਨਡਾਲੋਂ, ਜ਼ਿਲ੍ਹਾ ਹੁਸ਼ਿਆਰਪੁਰ। ਇਹ ਸਾਡਾ ਜੱਦੀ ਪਿੰਡ, ਜਿੱਥੇ ਇਹ ਗੁਰਦੁਆਰਾ ਸਾਹਿਬ ਸੰਤਾਂ ਦੀ, ਸੰਗਤਾਂ ਦੀ ਰਲ ਮਿਲ ਕੇ ਦੀ ਤਿਆਰ ਕਰ ਰਹੇ ਆ। ਇਹ ਹੈ ਉਹ ਗੁਰਦੁਆਰਾ ਸਾਹਿਬ, ਜਨਮ ਸਥਾਨ ਬਾਬਾ ਨਿਧਾਨ ਸਿੰਘ ਜੀ ਦਾ ਹੁਸ਼ਿਆਰਪੁਰ 'ਚ, ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਨਡਾਲੋਂ, ਜਨਮ ਸਥਾਨ ਧੰਨ ਧੰਨ ਬਾਬਾ ਨਿਧਾਨ ਸਿੰਘ ਜੀ। ਆਪ ਸੰਗਤਾਂ ਨੂੰ ਬੇਨਤੀ ਹੈ, ਆਓ, ਦਰਸ਼ਨ ਕਰੋ। ਇੱਥੇ ਵੀ ਮੇਲੇ ਲੱਗਦੇ ਆ। ਹੁਣ ਨਗਰ ਕੀਰਤਨ ਇੱਥੋਂ ਗਿਆ ਹੋਇਆ। ਇਹ ਸਾਰਾ ਗੁਰਦੁਆਰਾ ਸਾਹਿਬ ਹੈ ਜੀ। ਦੇਖੋ, ਇਹ ਤਿਆਰੀ ਚੱਲ ਰਹੀ ਹੈ, ਇੱਧਰ ਸਮਾਨ ਵਗੈਰਾ ਰੱਖਿਆ। ਇਹਦੇ ਉੱਪਰਲੇ ਸਾਈਡ ਸਾਹਮਣੇ ਉੱਪਰ ਨਵੀਂ ਬਿਲਡਿੰਗ ਬਣੀ ਹੈ, ਪ੍ਰਕਾਸ਼ ਉੱਥੇ ਕੀਤਾ ਹੋਇਆ। ਇਹ ਬਿਲਡਿੰਗ ਜਿਹੜੀ ਹੈ, ਇਹ ਬਣ ਰਹੀ ਹੈ। ਇਹ ਹੈ ਜੀ ਬਾਬਾ ਨਿਧਾਨ ਸਿੰਘ ਦਾ ਜਨਮ ਸਥਾਨ। Like, share, comment. Thank you, ਧੰਨਵਾਦ। ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਨਡਾਲੋਂ, ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਦਾ ਜਨਮ ਸਥਾਨ।